ਚੱਲ ਭਰਾਵਾਂ ਵਾਲੀ।
ਗੁੱਸੇ ਵਾਲੀ ਕੋਈ ਗੱਲ ਨਹੀਂ। ਦੇਖੋ, ਇਹ ਤਾਂ ਵਰਕ ਹੈ।
ਇਹ ਹੋਈ ਭਰਾਵਾਂ ਵਾਲੀ ਗੱਲ।
ਇਹ ਨਾ ਗਰਾਊਂਡ ਵਰਕ ਆ ਸਾਡਾ ਇੱਕ।
ਸੇਵਾ ਛੋਟਾ ਹੋ
ਕੋਈ ਸੇਵਾ ਨਹੀਂ, ਇਹਦੇ ਚਲਾਨ ਕਰ। ਇਹਦਾ ਤੇਰਾ 7ਵੇਂ ਮਹੀਨੇ ਦਾ ਹੋਇਆ ਯਾਰ।
ਜਾ ਉਹ ਫਿਰ ਤਾਂ ਹੀ ਤਾਂ ਉਹ ਪੰਗਾ ਪਾਏਗਾ ਹੋਰ ਨਵਾਂ ਹੀ ਭੈਣ।
ਇਹਦਾ ਦੇਖੋ, ਮੇਰੀ ਗੱਲ ਸੁਣ, 1000 ਰੁਪਏ ਫਾਈਨ ਹੈ ਉਹ ਮੋਬਾਈਲ ਫੋਨ ਦਾ। ਹੁਣ ਤੁਹਾਡੇ ਕੋਲ ਆਰਸੀ ਵੀ ਨਹੀਂ ਆ। ਦੇਖੋ, ਇਹਦੇ ਵੀ ਤੁਸੀਂ ਉਹ ਜਿਹੜਾ ਤੁਹਾਡੇ ਤੁਸੀਂ ਭਰੋਸਾ ਨਹੀਂ।
ਠੀਕ ਹੈ, ਜਾਇਜ਼ ਲੈ ਲਾ ਯਾਰ ਜ਼ਿਆਦਾ।
ਆਹ ਕੰਮ ਨਾ ਕਰੋ ਯਾਰ, ਆਹ ਕੰਮ ਨਾ ਕਰੋ।
ਚਲੋ
ਹਲੋ।
ਮਿਹਰਬਾਨੀ, ਮਿਹਰਬਾਨੀ। ਪੈਸੇ ਦੇ ਵਾਪਸ। ਕੀ ਗੱਲ ਲਈ ਲੈ, ਕੀ ਗੱਲ ਹੋਈ? ਕਿਉਂ ਲੈ, ਕੀ ਗੱਲ ਭੈਣ ਚੋਦ, ਤੂੰ ਇੱਥੇ ਸਾਲਾ ਕਲੈਕਸ਼ਨ ਕਰਨ ਲੱਗਿਆ ਹੈ? ਕੀ ਸੌਰੀ? ਇਹ ਕੀ ਮਤਲਬ ਹੋਇਆ? ਸ਼ਰਮ ਨਹੀਂ ਹੈਗੀ ਤੈਨੂੰ? ਚਲੋ ਚਲੋ, ਡਰ ਲੱਗਦਾ ਨਾ ਮੈਂ ਤੇਰੇ ਤੇ ਪਰਚਾ ਹੂੰ, ਮੈਂ ਤੁਹਾਨੂੰ ਦੱਸਾਂ ਮੈਂ। ਚਲੋ, ਇਹਨੂੰ ਬੰਦ ਕਰ।